SSP Nanak ਜਿਹੜਾ ਹੈ, ਉਸਨੇ ਇਹ ਸਾਰਾ ਕੁਝ ਮੈਨੀਪੂਲੇਟ ਕੀਤਾ ਗਿਆ, ਉਹਨਾਂ ਦੀ ਵਜ੍ਹਾ ਨਾਲ ਡਿਲੇ ਹੋਇਆ। ਦੇਖੋ, 90 ਦਿਨ ਹੋ ਗਏ ਜੀ, ਅੱਜ ਤੱਕ punjab police ਜਿਹੜੇ ਚਾਰ ਐਸਐਚਓ ਭੱਜੇ ਹੋਏ ਨੇ ਔਰ ਮਤਲਬ ਉਹਨਾਂ ਨੂੰ ਪਕੜਨ ਦਾ ਨਾ ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਹੈਗਾ। ਤੇ ਕੋਈ ਗੱਲ ਨਹੀਂ ਜੀ, ਕਿੰਨੀ ਦੇਰ ਭੱਜਣਗੇ? ਗਵਰਨਮੈਂਟ EMPLOYEE ਹੈ, ਠੀਕ ਹੈ ਨਾ, ਜਵਾਬ ਤੇ ਦੇਣਾ ਹੀ ਪਏਗਾ, ਸਰਕਾਰ ਨੂੰ ਵੀ ਦੇਣਾ ਪਏਗਾ ਤੇ ਪੁਲਿਸ ਡਿਪਾਰਟਮੈਂਟ ਨੂੰ ਵੀ ਦੇਣਾ ਪਏਗਾ। ਠੀਕ ਹੈ, 4 ਮਹੀਨੇ ਅਗਰ ਆਪਣੇ ਡਿਊਟੀ ਜੁਆਇਨ ਨਹੀਂ ਕਰਦੇ ਤੇ ਐਜ਼ it is ਕਾਨੂੰਨੀ ਵੀ ਡਿਸਮਿਸਲ ਇਹਨਾਂ ਦਾ ਬਣਦਾ ਹੀ ਹੈਗਾ।
ਪਿਛਲੇ ਦਿਨਾਂ ਹੀ ਦੇ ਵਿੱਚ ਇੱਕ ਕਾਂਡ ਹੋਇਆ ਸੀ, ਕਰਨਲ ਬਾਠ ਕੁੱਟਮਾਰ ਦਾ ਮਾਮਲਾ, ਜਿਸ ਦੌਰਾਨ ਪੁਲਿਸ ਕਰਮਚਾਰੀਆਂ ਵੱਲੋਂ ਕਰਨਲ ਜੀ ਦੀ ਕੁੱਟਮਾਰ ਕਰੀ ਗਈ ਸੀ, ਜਿਸ ਤੋਂ ਬਾਅਦ ਇਹ ਮਾਮਲਾ ਬੇਹੱਦ ਹੀ ਗਰਮਾ ਗਿਆ ਸੀ। ਤੇ ਅੱਜ ਪਟਿਆਲਾ ਦੇ ਵਿੱਚ ਐਸਆਈਟੀ ਦੀ ਟੀਮ ਪਹੁੰਚੀ ਹੈ। ਤਸਵੀਰਾਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰ ਦਿੰਦੇ ਹਾਂ। ਐਸਆਈਟੀ ਟੀਮ ਵੱਲੋਂ ਅੱਜ ਜਿਹੜਾ ਉਹ ਸਾਰਾ ਸੀਨ ਹੈ ਰੀਕ੍ਰੀਏਟ ਕਰਿਆ ਗਿਆ, ਜਿੱਥੇ ਉਹਨਾਂ ਵੱਲੋਂ ਜਿਹੜਾ ਉਹ ਸਾਰਾ ਸੀਨ ਬੀਤੀ ਰਾਤ ਨੂੰ ਹੋਇਆ ਸੀ ਕਿ ਕਿਵੇਂ ਪੁਲਿਸ ਦੀ ਗੱਡੀ ਆਈ ਸੀ ਤੇ ਕਿਵੇਂ ਕੁੱਟਮਾਰ ਕਰੀ ਗਈ ਸੀ। ਉਹ ਸਾਰਾ ਮਾਮਲਾ ਅੱਜ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਨਜ਼ਦੀਕ ਹਰਬੰਸ ਢਾਬੇ ਤੇ ਕਰਿਆ ਜਾ ਰਿਹਾ। ਉੱਥੇ ਹੀ ਅੱਜ ਕਰਨਲ ਬਾਠ ਦੇ ਵਾਈਫ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਕੀ ਸਾਰਾ ਮਾਮਲਾ ਸੀ। ਮੈਡਮ, ਅੱਜ ਐਸਆਈਟੀ ਦੀ ਟੀਮ ਆਈ ਹੈ, ਕੀ ਕਾਰਵਾਈ ਕਰੀ ਜਾ ਰਹੀ ਹੈ?
ਜੀ, ਐਸਆਈਟੀ ਦੀ ਟੀਮ ਜਿਹੜਾ ਪੁਲਿਸ ਵਾਲੇ ਦੀ ਰੋਂਗ ਸਾਈਡ ਤੋਂ ਗੱਡੀ ਆਈ ਸੀਗੀ ਤੇ ਜਿੱਥੇ ਗੱਡੀ ਖੜੀ ਸੀਗੀ, ਉਹ ਪੂਰਾ ਇਨਸੀਡੈਂਟ ਨੂੰ ਜਿੱਥੇ ਗੱਡੀਆਂ ਖੜੀ ਸੀ, ਉਹ ਪੂਰਾ ਇੱਕ ਰੀਲੋਕੇਟ ਕਰਕੇ ਉਸਦੀ ਡਰੋਨਿੰਗ ਕਰ ਰਹੇ ਨੇ, ਜਿਸ ਦੀ ਪਰਮਿਸ਼ਨ ਅਸੀਂ ਆਰਮੀ ਤੋਂ ਦਵਾ ਦਿੱਤੀ ਹੋਈ ਹੈ। ਤੇ ਬਾਕੀ ਉਹ ਆਪਣੀ ਡਿਟੇਲ ਕਾਰਵਾਈ ਕਰ ਰਹੇ ਹਾਂ। ਅਸੀਂ we are very happy the way SIT ਕੰਮ ਕਰ ਰਹੀ ਹੈ, ਕਿਉਂਕਿ ਉਹ ਆਪਣਾ ਡਿਟੇਲ ਤੇ ਛੋਟੀ ਛੋਟੀ ਚੀਜ਼ ਨੂੰ ਇਨਵੈਸਟੀਗੇਟ ਕਰ ਰਹੀ ਹੈ ਕਿ ਜਸਟਿਸ ਮਿਲੇ। ਐਂਡ ਸਾਨੂੰ ਪੂਰਾ ਭਰੋਸਾ ਹੈ ਸਾਨੂੰ ਜਸਟਿਸ ਮਿਲੇਗਾ। ਬਾਕੀ ਤੁਸੀਂ ਦੇਖੋ, 90 ਦਿਨ ਹੋ ਗਏ ਜੀ, ਅੱਜ ਤੱਕ punjab police ਜਿਹੜੇ ਚਾਰ ਐਸਐਚਓ ਭੱਜੇ ਹੋਏ ਨੇ ਔਰ ਮਤਲਬ ਉਹਨਾਂ ਨੂੰ ਪਕੜਨ ਦਾ ਨਾ ਉਹਨਾਂ ਦੀ ਡਿਪਾਰਟਮੈਂਟਲ ਇਨਕੁਆਇਰੀ ਦਾ ਕੋਈ ਮੂੰਹ ਸਿਰ ਨਹੀਂ ਹੈਗਾ। ਤੇ ਕੋਈ ਗੱਲ ਨਹੀਂ ਜੀ, ਕਿੰਨੀ ਦੇਰ ਭੱਜਣਗੇ? ਗਵਰਨਮੈਂਟ EMPLOYEE ਹੈ, ਠੀਕ ਹੈ ਨਾ, ਜਵਾਬ ਤੇ ਦੇਣਾ ਹੀ ਪਏਗਾ, ਸਰਕਾਰ ਨੂੰ ਵੀ ਦੇਣਾ ਪਏਗਾ ਤੇ ਪੁਲਿਸ ਡਿਪਾਰਟਮੈਂਟ ਨੂੰ ਵੀ ਦੇਣਾ ਪਏਗਾ।
ਤੇ ਮੈਮ, ਗੱਲ ਕਰੀਏ, ਗਵਰਨਰ ਸਾਹਿਬ ਨੂੰ ਤੁਸੀਂ ਮਿਲੇ ਸੀ ਪਿਛਲੇ ਦਿਨ, ਉਹਨਾਂ ਨਾਲ ਕੀ ਗੱਲਬਾਤ ਹੋਈ ਹੈ?
ਜੀ, ਉਹਨਾਂ ਦੇ ਪੀਓ ਆਰਡਰਸ ਕੱਢਣ ਦੀ ਜਾਂ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਜਿਹੜੇ ਭਗੌੜਾ ਜਿਸ ਨੂੰ ਕਹਿੰਦੇ ਨੇ, ਜਿਹੜੇ ਨਹੀਂ ਉਹ ਆ ਰਹੇ, ਤੇ ਉਹਨਾਂ ਦਾ ਲੁੱਕਆਊਟ ਐਲਓਸੀ ਵੀ ਦੇ ਦਿੱਤੀ ਗਈ ਹੈ। ਪੂਰੇ ਏਅਰਪੋਰਟਸ ਤੇ ਲੁੱਕਆਊਟ ਆਰਡਰਸ ਦੇ ਦਿੱਤੇ ਗਏ ਹਨ। ਹੋਰ ਪੀਓ ਆਰਡਰ ਦੀ ਪ੍ਰੋਸੀਡਿੰਗ ਸਟਾਰਟ ਕਰਨ ਲਈ ਦੱਸ ਦਿੱਤਾ ਗਿਆ ਹੈ, ਕਿਉਂਕਿ ਹੁਣ 90 ਦਿਨ ਹੋ ਗਏ ਨੇ ਭੱਜੇ ਹੋਏ ਨੂੰ ਵੀ, ਕਿੰਨੇ ਦਿਨ ਭੱਜਣਗੇ? ਤੇ ਐਲਓਸੀ ਹੈ ਜਾਂ ਠੀਕ ਹੈ, 4 ਮਹੀਨੇ ਅਗਰ ਆਪਣੇ ਡਿਊਟੀ ਜੁਆਇਨ ਨਹੀਂ ਕਰਦੇ ਤੇ ਐਜ਼ it is ਕਾਨੂੰਨੀ ਵੀ ਡਿਸਮਿਸਲ ਇਹਨਾਂ ਦਾ ਬਣਦਾ ਹੀ ਹੈਗਾ।
ਤੇ ਇੰਟਰਸੈਪਟ ਬੇਲ ਪਾਈ ਜਾ ਰਹੀ ਹੈ ਇਹਨਾਂ ਵੱਲੋਂ, ਦੋ ਤਿੰਨ ਵਾਰ ਬੇਲਸ ਪਾ ਦਿੱਤੀਆਂ ਗਈਆਂ ਪਰ ਰਿਜੈਕਟ ਹੋ ਗਈਆਂ ਨੇ, ਉਹਨਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੀ, ਜਸਟਿਸ ਮੈਂ ਤੁਹਾਨੂੰ ਹਮੇਸ਼ਾ ਕਹਿਣਾ, ਕੋਰਟ ਤੇ ਹੀ ਜਸਟਿਸ, punjab police ਤੇ ਸਾਨੂੰ ਕੋਈ ਜਸਟਿਸ ਨਹੀਂ ਦੇਗੀ। ਦੂਜੀ ਗੱਲ, punjab police ਦੇ ਸਾਰੇ ਮੈਂ ਕਦੇ ਵੀ ਨਹੀਂ, ਹੁਣ ਦੇਖੋ ਜਿਹੜੇ ਸਾਡੇ ਐਸਐਸਪੀ ਵਰੁਣ ਆਏ ਨੇ, ਬਹੁਤ ਚੰਗੇ ਬੰਦੇ ਨੇ। ਅਗਰ ਉਹ ਸ਼ਾਇਦ ssp nanak ਦੇ ਟਾਈਮ ਅਗਰ ਹੁੰਦੇ ਤੇ ਅੱਜ ਇਹ ਘਟਨਾ ਇੱਥੇ ਤੱਕ ਨਹੀਂ ਪਹੁੰਚਦੀ। ਉਹ ssp nanak ਜਿਹੜਾ ਹੈ, ਉਸਨੇ ਇਹ ਸਾਰਾ ਕੁਝ ਮੈਨੀਪੂਲੇਟ ਕੀਤਾ ਗਿਆ, ਉਹਨਾਂ ਦੀ ਵਜ੍ਹਾ ਨਾਲ ਡਿਲੇ ਹੋਇਆ। ਤੁਸੀਂ ਦੇਖਿਆ ਉਹਨਾਂ ਕੋਰਟ ਦੇ ਆਰਡਰ ਤੇ ਵੀ ਕਿਹਾ ਗਿਆ ਹੈ, ਜਿਹੜੇ ਸੀਨੀਅਰ ਅਧਿਕਾਰੀ ਇਸ ਵਿੱਚ ਇਨਵੋਲਵ ਸੀ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਹੋਏ। ਪਰ ਅਸੀਂ ਸੁਪਰੀਮ ਕੋਰਟ ਤੋਂ ਵੀ ਆਰਡਰਸ ਦਿਵਾ ਰਹੇ ਹਾਂ ਕਿ ਇਹ ਇਨਵੈਸਟੀਗੇਸ਼ਨ ਔਨ the officers ਜਿਹੜੇ ਡਿਲੇ ਕਰਨ ਤੇ ਸੀ। ਜੀ, ਇਹ ਲੜਾਈ ਮੇਰੀ ਜਿਹੜੇ ਚਾਰ ਜਾਂ ਪੰਜ ਜਿਹੜੇ ਹੈ ਪੁਲਿਸ ਅਧਿਕਾਰੀ ਹਨ, ਸੀਨੀਅਰ ਹੋ ਐਸਐਚਓ, ਉਹਨਾਂ ਦੇ ਅਗੇਂਸਟ ਹੈ। ਬਾਕੀ ਮੈਨੂੰ ਕੋਈ punjab police ਨਾਲ ਪ੍ਰੋਬਲਮ ਨਹੀਂ ਹੈ। ਬਾਕੀ ਹਰੇਕ ਬੰਦਾ ਖਰਾਬ ਨਹੀਂ ਹੁੰਦਾ, ਹਰੇਕ ਪੁਲਿਸ ਵਾਲਾ ਖਰਾਬ ਨਹੀਂ ਹੁੰਦਾ। ਅਸੀਂ ਵੀ ਵਰਦੀ ਵਾਲੇ ਹਾਂ, ਅਸੀਂ ਵਰਦੀ ਵਾਲੇ ਦੀ ਇੱਜ਼ਤ ਕਰਨਾ ਚਾਹੁੰਦੇ ਹਾਂ, ਮਗਰ ਇਹ ਇੱਜ਼ਤ ਕਰਾਣੀ ਨਾ ਕਰਾਣੀ ਇਹਨਾਂ ਦੇ ਆਪਣੇ ਹੱਥ ਤੇ ਹੈ।
Thank you ma'am. ਜਿਵੇਂ ਤੁਸੀਂ ਸੁਣਿਆ ਕਿ ਮੈਡਮ ਦਾ ਕਹਿਣਾ ਹੈ ਕਿ ਜਿਹੜਾ ਆਹ ਕੇਸ ਹੈ, ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਉਹਦਾ ਸਿੱਟਾ ਕੀ ਨਿਕਲਦਾ। ਉੱਥੇ ਐਸਆਈ ਟੀਮ ਜਿਹੜੀ ਪਹੁੰਚੀ ਪਈ ਹੈ, ਉਹ ਜਾਂਚ ਪੜਤਾਲ ਕਰ ਰਹੀ ਹੈ ਤੇ ਜਾਂਚ ਪੜਤਾਲ ਤੋਂ ਬਾਅਦ ਕੀ ਪੁਸ਼ਟੀ ਨਿਕਲਦੀ ਹੈ, ਜਿਹੜਾ ਸੀਨ ਰੀਕ੍ਰੀਏਟ ਹੋਏਗਾ। ਇੱਕ ਵਾਰ ਤੁਹਾਡੇ ਨਾਲ ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿੰਦੇ ਆ। ਉਹਨਾਂ ਦਾ ਕਹਿਣਾ ਕਿ ਜਿਹੜੀ ਗੱਡੀ ਸੀ ਪੁਲਿਸ ਕਰਮਚਾਰੀਆਂ ਦੀ, ਉਹ ਰੋਂਗ ਸਾਈਡ ਤੋਂ ਆਂਦੀ, ਇੱਥੇ ਬਾਠ ਸਾਹਿਬ ਦੀ ਗੱਡੀ ਖੜੀ ਸੀ ਜਦੋਂ ਉਹ ਇਨਸੀਡੈਂਟ ਵਾਪਰਦਾ ਹੈ। ਤੇ ਸੀਨ ਦੁਬਾਰਾ ਰੀਕ੍ਰੀਏਟ ਕਰਿਆ ਗਿਆ ਰਜਿੰਦਰਾ ਹਸਪਤਾਲ ਦੇ ਕੋਲ, ਹਰਬੰਸ ਢਾਬੇ ਕੋਲ ਜਦੋਂ ਇਹ ਸਾਰਾ ਮਾਮਲਾ ਹੋਇਆ ਸੀ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਸਿੱਟ ਦੇ ਵੱਲੋਂ ਕੀ ਸਿੱਟਾ ਕੱਢਿਆ ਜਾਂਦਾ। ਹੋਰ ਵੀ ਅਪਡੇਟਸ ਲਈ ਜੁੜੇ ਰਹੋ the unmute ਦੇ ਨਾਲ।